ਹੌਲੀ ਹੌਲੀ ਜੋ ਸਾਡੇ ਗੁਰੂ ਸਾਹਿਬਾਨਾਂ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਵੰਜਾ ਹੁਕਮਨਾਮਿਆਂ ਦੇ ਵਿੱਚੋਂ ਇੱਕ ਮੁੱਖ ਹੁਕਮਨਾਮਾ ਹੈ, ਸਿੱਖ ਨੇ ਧਰਮ ਦੀ ਕਿਰਤ ਕਰਨੀ ਆ। ਕੱਲੀ ਕਿਰਤ ਨਹੀਂ ਕਰਨੀ। ਉਹ ਤਾਂ ਜਾਨਵਰ, ਬਾਂਦਰ, ਘੁੱਗੀਆਂ, ਘੋੜੇ ਸਭ ਕਿਰਤ ਹੀ ਕਰੀ ਜਾਂਦੇ ਆ। ਉਹ ਵੀ ਸਵੇਰੇ ਦਾਣਾ, ਚਿੜੀ ਉੱਡਦੀ ਦਾਣਾ ਲੱਭ ਕੇ ਲਿਆਉਂਦੀ, ਜਵਾਕਾਂ ਨੂੰ ਖਵਾਉਂਦੀ, ਉਹ ਵੀ ਕਿਰਤ ਕਰਦੀ ਆ। ਕੁੱਤੇ ਵੀ ਸਵੇਰੇ ਰੋਟੀ ਲੱਭਣ ਲੱਗ ਪੈਂਦੇ ਆ। ਬਿੱਲੀਆਂ ਵੀ ਵੇਖਦੀਆਂ ਚੂਹਾ ਕਿੱਥੋਂ ਲੱਭੇ, ਚੂਹਾ ਵੇਖਦਾ ਕੋਈ ਅੱਗਾਂ ਜਾਨਵਰ ਕਿੱਥੋਂ ਲੱਭੇ। ਸਾਰੇ ਕਿਰਤ ਹੀ ਕਰਦੇ ਪਏ ਨੇ, ਢਿੱਡ ਲੱਗਾ ਕੰਮ ਕਰਨਾ ਹੀ ਆ ਉਹਨਾਂ ਨੇ, ਭੁੱਖੇ ਥੋੜ੍ਹਾ ਨਾ ਮਰਨਾ। ਧਰਮ ਦੀ ਕਿਰਤ ਕੀ ਹੁੰਦੀ ਆ? ਜੋ ਦਸੇ ਪਾਤਸ਼ਾਹੀਆਂ ਨੇ ਕਰਕੇ ਦਿਖਾਈ, ਨਾਮ ਜਪਣਾ, ਦੂਸਰੇ ਨੂੰ ਨਾਮ ਜਪਣ ਦਾ ਉਪਦੇਸ਼ ਦੇਣਾ, ਸੱਚ ਦੇ ਵਿੱਚ ਕਿਵੇਂ ਜਾਣਾ, ਜੰਮਣ ਮਰਨ ਕਿਵੇਂ ਖਤਮ ਹੋਣਾ, ਨਾਲ ਨਾਲ ਆਪਦਾ ਦੁਨਿਆਵੀ ਕੰਮ ਕਰੀ ਜਾ। ਉਹਨਾਂ ਇਹੀ ਤਾਂ ਕਰਕੇ ਦਿਖਾਇਆ। ਅਸੀਂ ਤਾਂ ਸਿਰਫ ਕਹਿੰਦੇ ਜੀ ਕਿਰਤ ਕਰੋ, ਗੁਰੂ ਨਾਨਕ ਦੇਵ ਨੇ ਕਿਹਾ ਕਿਰਤ ਕਰੋ। ਕਿਹੜੀ ਕਿਰਤ ਕਰੋ? ਜਾਨਵਰਾਂ ਵਾਲੀ ਵੀ ਸਵੇਰੇ ਜਾ ਕੇ ਦੁਕਾਨ ਤੇ ਬਹਿ ਜਾਓ, ਖੇਤਾਂ 'ਚ ਬਹਿ ਜਾਓ, ਸਾਰਾ ਦਿਨ ਪੈਸੇ ਕਮਾਈ ਜਾਓ, ਖਾਈ ਜਾਓ, ਬਾ ਠੀਕ ਹੈ ਜੀ, ਤੇ ਪਾਪ ਤੋਂ ਡਰਦੇ ਮਾੜਾ ਮੋਟਾ ਦਸਵੰਧ ਗੁਰੂ ਘਰ ਦੇ ਆਓ, ਨਾ ਨਾਮ ਜਪੋ ਨਾ ਬਾਣੀ ਪੜੋ। ਇਹ ਕਿਰਤ ਕਰਨ ਦਾ ਉਪਦੇਸ਼ ਆ? ਇਹ ਤਾਂ ਜਾਨਵਰ ਕਰਦੇ ਆ। ਉਹ ਆਪਦਾ ਲੱਗੇ ਰਹਿੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਗੋਂ ਸਾਡੇ ਤੋਂ ਵਧੀਆ ਕਰਦੇ ਨੇ। ਆਮ ਬਲਦ ਦੇਖੋਗੇ, ਕੋਈ ਝੋਟਾ ਦੇਖੋਗੇ, ਜਿੰਨਾ ਡੰਡਾ ਮਾਰਾਂਗੇ ਉਹ ਹੋਰ ਖੁੱਭ ਕੇ ਕੰਮ ਕਰਦਾ। ਖੇਤਾਂ ਵਿੱਚ ਜੇ ਕੰਮ ਕਰਦਾ ਹੋਵੇ, ਰੇਹੜੀ ਜੋਈ ਹੋਵੇ, ਹੌਲੀ ਹੋ ਜੇ ਮਾੜਾ ਜਿਹਾ ਡੰਡਾ ਮਾਰੋ ਹੋਰ ਤੇਜ਼ ਹੋ ਜਾਂਦਾ। ਸਾਡੇ ਤੋਂ ਵਧੀਆ ਕਰਦੇ ਆ। ਤਾਂ ਧਰਮ ਦੀ ਕਿਰਤ ਕਰਨੀ ਭਾਵ ਧਰਮ ਦੇ ਦਾਇਰੇ ਵਿੱਚ ਰਹਿ ਕੇ ਧਰਮ ਨੂੰ ਦ੍ਰਿੜ ਕਰਦੇ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ। ਤੇ ਫਿਰ ਅਗਲਾ ਵਚਨ ਸਾਨੂੰ ਕੀ ਹੈ? ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਹਰ ਪਾਪ ਤਜਾਇਆ। ਬਾਣੀ ਨੂੰ ਦ੍ਰਿੜ ਕਰੋ, ਵੇਦ ਨੂੰ ਦ੍ਰਿੜ ਕਰੋ, ਸ਼ਬਦ ਨੂੰ ਦ੍ਰਿੜ ਕਰੋ, ਨਾਲ ਨਾਲ ਤੁਸੀਂ ਸੰਸਾਰ ਦਾ ਕੰਮ ਤੁਹਾਡਾ ਆਪੇ ਹੀ ਹੋਈ ਜਾਣਾ, ਤੁਹਾਨੂੰ ਕਰਨ ਦੀ ਲੋੜ ਨਹੀਂ, ਪਤਾ ਹੀ ਨਹੀਂ ਲੱਗਣਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ। ਇਹ ਧਰਮ ਦੀ ਕਿਰਤ ਹੁੰਦੀ ਆ। ਧਰਮ ਦੇ ਦਾਇਰੇ 'ਚ ਖੁਦ ਰਹਿਣਾ, ਦੂਸਰੇ ਨੂੰ ਰੱਖਣ ਦੇ ਲਈ ਯਤਨ ਕਰਨਾ, ਦੂਸਰੇ ਨੂੰ ਸ਼ਬਦ ਦਾ ਉਪਦੇਸ਼ ਕਰਨਾ। ਸਿੱਖ ਨੇ ਧਰਮ ਦੀ ਕਿਰਤ ਕਰਨੀ ਹੈ, ਇਕੱਲੀ ਕਿਰਤ ਨਹੀਂ ਕਰਨੀ, ਉਹ ਪਾਪ ਬਣ ਜਾਂਦੀ ਹੈ, ਉਹ ਪਾਪ ਬਣ ਜਾਂਦੀ ਹੈ। ਕਰਮੀ ਸਹਿਜ ਨਾ ਉਪਜੇ ਵਿਣ ਸਹਿਜੇ ਸਹਿਸਾ। ਕੱਲਾ ਕਰਮ ਕੀਤਿਆਂ ਤਾਂ ਬੰਦੇ ਦਾ ਸਹਿਜ ਬਣਦਾ ਹੀ ਨਹੀਂ। ਮਹਾਰਾਜ ਕਹਿੰਦੇ ਆ, ਤੁਸੀਂ ਕੱਲਾ ਕੰਮ ਕਰਕੇ ਦੇਖੋ ਸ਼ਾਮ ਤੱਕ ਕਿੰਨੇ ਫੁਰਨੇ ਵੱਧ ਜਾਂਦੇ ਆ, ਵਾਧੇ ਘਾਟੇ ਦੇ, ਲਾਸ ਦੇ, ਪ੍ਰੋਫਿਟ ਦੇ ਕਿੰਨੇ ਫੁਰਨੇ ਆਉਂਦੇ ਆ ਸ਼ਾਮ ਤੱਕ। ਕਰਮ ਨਾਲ ਤਾਂ ਸਹਿਜ ਬਣਦੀ ਨਹੀਂ। ਸਾਰੀ ਉਮਰ ਜਿਹਨੇ ਕਰਮ ਕੀਤਾ ਹੁੰਦਾ, ਟੈਨਸ਼ਨ ਤਣਾਅ ਦੇ ਨਾਲ ਉਹਦੀਆਂ ਨਸਾਂ ਖਿੱਚੀਆਂ ਜਾਂਦੀਆਂ, ਨੀਂਦ ਨਹੀਂ ਆਉਂਦੀ, ਸਰੀਰ ਖਤਮ ਹੋ ਜਾਂਦਾ। ਉਹਨੂੰ ਫਿਰ ਪ੍ਰਪੇਅਰ ਕਰਨ ਦੇ ਲਈ ਤਾਂ ਨਸ਼ਾ ਪੀਂਦਾ, ਨੀਂਦ ਨਹੀਂ ਆਉਂਦੀ, ਫੁਰਨੇ ਵੱਧਦੇ ਆ, ਨਸ਼ੇ ਦਾ ਸਹਾਰਾ ਲੈਂਦਾ। ਫਿਰ ਨਸ਼ਾ ਥੋੜ੍ਹੇ ਟਾਈਮ ਦੇ ਲਈ ਜਿੰਨਾ ਕੁ ਨਾੜੀਆਂ ਦੇ ਵਿੱਚ ਜਾਨ ਹੈ, ਦੋ ਚਾਰ ਸਾਲ ਸਹਾਰਾ ਲਾ ਦਿੰਦਾ, ਪੰਜ ਸੱਤ ਸਾਲ, ਫਿਰ ਉਹ ਵਿਚਾਰ ਤਾਂ ਰੁਕੇ ਨਹੀਂ, ਹੌਲੀ ਹੌਲੀ ਨਸ਼ਾ ਫੁਰਨਿਆਂ ਦੇ ਵਿੱਚ ਰਹਿ ਰਹਿ ਕੇ ਕੀ ਕਰੀ ਗਏ, ਉਹ ਸਰੀਰ ਨੂੰ ਹੋਰ ਡਿਸਟਰੋਏ ਕਰ ਦਿੰਦਾ। ਫਿਰ ਉਦੋਂ ਬਾਅਦ ਕਹਿੰਦਾ ਅੱਜ ਕੱਲ੍ਹ ਨਸ਼ਾ ਨਹੀਂ ਚੰਗਾ ਆਉਂਦਾ, ਸ਼ਰਾਬ ਨਹੀਂ ਚੰਗੀ ਆਉਂਦੀ, ਫਲਾਣੀ ਨਹੀਂ ਆਉਂਦੀ, ਅਸਰ ਨਹੀਂ ਕਰਦੀ। ਉਹ ਤਾਂ ਉਵੇਂ ਹੀ ਆ, ਅਸਰ ਤਾਂ ਹੁਣ ਤੇਰਾ ਖਤਮ ਹੋ ਗਿਆ ਸਰੀਰ, ਨਸ਼ਾ ਤਾਂ ਉਵੇਂ ਹੀ ਆ।
ਇਹ ਨਹੀਂ ਕਹਿੰਦਾ ਕਿ ਮੇਰੇ ਫੁਰਨੇ ਨਹੀਂ ਰੁਕੇ ਵੀ ਹੁਣ ਨਸ਼ਾ ਵੀ ਅਸਰ ਕਰਨੋਂ ਹਟ ਗਿਆ, ਮੈਂ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ, ਖਤਮ ਹੋ ਗਿਆ ਸਰੀਰ। ਨਸ਼ਾ ਤਾਂ ਜਿਹੇ ਜਿਹਾ ਹੈਗਾ ਸੀ ਉਹੋ ਜਿਹਾ ਹੀ ਆ। ਸ਼ਰਾਬ ਦੀ ਬੋਤਲ ਕਿਹੜਾ ਨੱਚਦੀ ਆ? ਨਸ਼ੇ 'ਚ ਕੁਛ ਨਹੀਂ ਹੈ, ਬੰਦੇ 'ਚ ਸਭ ਕੁਛ ਹੈ। ਉਹ ਜਦੋਂ ਬੰਦਾ ਨਸ਼ੇ ਦੇ ਨਾਲ ਮਿਲਦਾ ਹੈ ਤੇ ਉਹ ਡਿਸਟਰੋਏ ਹੁੰਦਾ, ਫਿਰ ਫੁਰਨੇ ਰੁਕੇ ਨਹੀਂ। ਤੇ ਕੀ ਕਹਿੰਦੇ ਨੇ, ਕਰਮੀ ਸਹਿਜ ਨਾ ਉਪਜੇ ਵਿਣ ਸਹਿਜੇ ਸਹਿਸਾ, ਨ ਜਾਏ ਸਹਿਸਾ ਸੰਜਮ ਰਹੇ ਕਰਮ, ਸਹਿਸੇ ਜੀਓ ਮਲੀਨ ਹੈ। ਸੰਸੇ ਕਰ ਕਰਕੇ ਫੁਰਨੇ ਲੈ ਲੈ ਕੇ ਮਨ ਮੈਲਾ ਹੋ ਜਾਂਦਾ ਬਿਲਕੁਲ। ਫਿਰ ਉਹ ਕੀ ਇਹ ਸੁਭਾਅ ਬਣ ਜਾਂਦਾ, ਛੋਟੀ ਛੋਟੀ ਗੱਲ ਤੇ ਖਿਜਣਾ, ਕ੍ਰੋਧ ਜ਼ਿਆਦਾ ਆਉਣਾ, ਮਾੜੀ ਮਾੜੀ ਗੱਲ ਸੁਣਨ ਤੇ ਵੀ ਡਿਸਟਰਬ ਹੋ ਜਾਣਾ, ਕਾਮ ਜ਼ਿਆਦਾ ਚੜ੍ਹਨ ਲੱਗ ਪੈਣਾ, ਲੋਭ ਲਹਿਰ ਵਿੱਚ ਰਹਿਣਾ, ਹਮੇਸ਼ਾ ਚਿੰਤਾ ਵਿੱਚ ਘੁੰਮਣਾ। ਇਹੀ ਗੁਰੂ ਅਮਰਦਾਸ ਮਹਾਰਾਜ ਸਮਝਾ ਰਹੇ ਆ। ਇਹ ਖਾਲਸੇ ਦੇ ਗੁਣ ਨਹੀਂ ਹੈ ਇਹ ਵਾਲੇ। ਖਾਲਸਾ ਤਾਂ ਖਾਲ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਉਹ ਤਾਂ ਪਰਮਾਤਮਾ ਦੀ ਮੌਜ 'ਚ ਰਹਿੰਦਾ ਹੈ। ਵਿਚਾਰਾਂ ਤੋਂ ਉੱਪਰ ਰੋਮ ਰੋਮ 'ਚ ਸਿਮਰਨ ਚੱਲ ਰਿਹਾ, ਇੱਕ ਦੂਜੀ ਪੈ ਲੱਖ ਹੋਵੇ ਲੱਖ ਹੋਵੇ ਲੱਖ ਵੀਸ ਲੱਖ ਲੱਖ ਗੇੜਾ ਆਖੀਐ ਏਕ ਨਾਮ। ਉਹ ਤਾਂ ਉਹਦੀ ਮੌਜ 'ਚ ਚੱਲਦਾ, ਅਭਿਆਸ ਕਰਦਾ, ਸਾਹਮਣੇ ਜੋਤ ਪ੍ਰਗਟ ਹੈ ਜਗਮਗ, ਇੱਥੇ ਸ਼ੀਸ਼ੇ ਦੀ ਨਹੀਂ ਆਈ। ਜਿੰਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਘਾਟ ਬੜ। ਉਸ ਜੋਤ ਨੂੰ ਦੇਖਦਾ ਹੈ, ਅੰਦਰ ਅੰਦਰ ਸ਼ਬਦ ਦਾ ਅਭਿਆਸ ਕਰੀ ਜਾਂਦਾ ਹੈ, ਨਾਲ ਅਨਹਦ ਬਾਣੀ ਦੇ ਝਨਕਾਰਾਂ ਨਾਲ ਜੁੜਿਆ ਰਹਿੰਦਾ ਹੈ। ਕਿਹੜੀ ਅਵਸਥਾ ਵਿੱਚ ਖਾਲਸਾ ਵਿਚਰਦਾ ਹੈ? ਅੰਤਰ ਗੁਰ ਅਰਾਧਨਾ, ਜੀਵਾ ਜਪ ਗੁਰ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ, ਇਹ ਖਾਲਸੇ ਦੀ ਅਵਸਥਾ ਹੈ। ਕਹੋ ਕਬੀਰ ਜਨ ਭਏ ਖਾਲਸੇ, ਕਬੀਰ ਸਾਹਿਬ ਕਹਿੰਦੇ ਮੈਂ ਵੀ ਖਾਲਸਾ ਬਣਿਆ, ਪ੍ਰੇਮ ਭਗਤ ਜੇ ਜਿਨ੍ਹਾਂ ਪ੍ਰੇਮਾ ਭਗਤੀ ਪੁੱਜ ਲਈ ਉਹ ਖਾਲਸੇ ਆ। ਇੱਕ ਖਾਲਸਾ ਜਿਹਨੇ ਨਾ ਅਭਿਆਸ ਕਰਨਾ, ਨਾ ਬਾਣੀ, ਨਾ ਜਾਪ, ਉਹਨੇ ਹਮੇਸ਼ਾ ਹੀ ਕੋਈ ਇਹੋ ਜਿਹੀ ਗੱਲ ਕਰਨੀ, ਦਸ ਬੰਦੇ ਹੋਰ ਵੀ ਉਹਦੀ ਗੱਲ ਸੁਣ ਕੇ ਉਹ ਭੇਖਾ ਧਾਰੀ ਹੈ। ਜਿਵੇਂ ਜੋਗੀਆਂ ਨੇ ਭੇਖ ਕਰਿਆ, ਪੰਡਤਾਂ ਨੇ ਭੇਖ ਕਰਿਆ, ਮੁੱਲਿਆਂ ਮਨਾਰਾਂ ਨੇ ਭੇਖ ਕਰਿਆ, ਉਹ ਤਰ੍ਹਾਂ ਖਾਲਸੇ ਦਾ ਭੇਖ ਹੋ ਜਾਂਦਾ ਹੈ। ਅੰਦਰੋਂ ਸੜਿਆ ਬਲਿਆ, ਸਹਿਜ ਨਹੀਂ ਹੈ ਉਹਦੇ 'ਚ। ਕਰਮੀ ਸਹਿਜ ਨਾ ਉਪਜੇ ਵਿਣ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ, ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ। ਸ਼ਬਦ ਦੇ ਨਾਲ ਜੁੜ ਕੇ ਕਰਮ ਦੀ ਜਿਹੜੇ ਸੰਸੇ ਨੇ ਉਹ ਖਤਮ ਹੁੰਦੇ ਆ। ਜੇ ਤੁਸੀਂ ਧਰਮ ਦੀ ਕਿਰਤ ਨਹੀਂ ਕਰਦੇ, ਸ਼ਬਦ ਤੋਂ ਬਿਨਾਂ ਸਿੱਧਾ ਕੰਮ ਕਰੀ ਜਾਂਦੇ ਹੋ, ਸਾਰਾ ਦਿਨ ਤੁਹਾਡੇ ਮੂੰਹੋਂ ਸਿਮਰਨ ਨਹੀਂ ਨਿਕਲਦਾ, ਰਾਮ ਨਹੀਂ ਨਿਕਲਦਾ, ਅੱਲਾ ਨਹੀਂ ਨਿਕਲਦਾ, ਗੁਰਮੰਤਰ ਨਹੀਂ ਨਿਕਲਦਾ, ਉਹ ਕਰਮ ਤੁਹਾਡੇ ਉੱਪਰ ਇੰਨੀ ਸਟ੍ਰੈਸ ਕਰ ਦਿੰਦਾ ਹੌਲੀ ਹੌਲੀ, ਤੁਹਾਨੂੰ ਇਹੀ ਦੁਨੀਆ ਜ਼ਹਿਰ ਲੱਗਣ ਲੱਗ ਜਾਂਦੀ ਹੈ, ਇਹੀ ਪਰਿਵਾਰ ਤੁਹਾਨੂੰ ਅਗਣ ਲੱਗਣ ਲੱਗ ਜਾਂਦਾ ਹੈ, ਕਲਪਣ ਲੱਗ ਜਾਂਦੇ ਹੋ। ਔਰ ਉੱਧਰੋਂ ਗਿਣਤੀ ਦਾ ਸਮਾਂ ਹੈ ਸਵਾਸਾਂ ਦਾ, ਪਤਾ ਨਹੀਂ ਕਦੋਂ ਖਤਮ ਹੋ ਜਾਣੀ ਹੈ। ਸਵਾਸਾਂ ਦੀ ਗਿਣਤੀ ਦਾ ਸਮਾਂ ਹੈ ਤੇ ਖੇਲ ਜਿਹੜਾ ਸੰਸਾਰ 'ਚ ਚੱਲਦਾ ਪਿਆ ਉਹ ਧਿਆਨ ਦਾ ਹੈ। ਸਵਾਸਾਂ ਦੀ ਗਿਣਤੀ ਖਤਮ ਹੋਣ ਤੱਕ ਜਿੱਧਰਲੇ ਪਾਸੇ ਧਿਆਨ ਦ੍ਰਿੜ ਹੋ ਗਿਆ, ਉਹੀ ਤੁਹਾਡਾ ਅੱਗਾ ਬਣ ਜਾਂਦਾ ਹੈ।
ਅੰਤ ਕਾਲ ਜੇ ਲక్ష్ਮੀ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸਰਪ ਜੋਨ ਵਲ ਵਲ। ਕੋਈ ਸਰਪ ਜੂਨ ਦੇ ਵਿੱਚ ਜਾਂਦਾ ਹੈ, ਕੋਈ ਵੇਸਵਾ ਜੂਨ ਦੇ ਵਿੱਚ ਜਾਂਦਾ ਹੈ, ਕੋਈ ਮਹਾਰਾਜ ਕਹਿੰਦੇ ਹੈ ਪ੍ਰੇਤ ਦੀ ਜੂਨ ਵਿੱਚ ਚਲਿਆ ਜਾਂਦਾ ਹੈ। ਫਿਰ ਕੀ ਕਹਿੰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋ। ਧਿਆਨ ਹੈ ਨਾ, ਬੰਦੇ ਦੀ ਜੂਨ ਵਿੱਚ ਆ ਕੇ ਬੰਦਿਆਂ ਵਾਲਾ ਕੰਮ ਕੀਤਾ ਹੀ ਨਹੀਂ। ਉਹ ਬੰਦੇ ਵਾਲਾ ਕੰਮ ਕੀ ਹੈ? ਗੁਰੂ ਦੱਸਦਾ ਹੈ। ਸੰਸਾਰ ਤਾਂ ਕਹਿੰਦਾ ਹੈ ਵੱਧ ਕੇ ਕਮਾਓ, ਰੱਜ ਕੇ ਕਮਾਓ, ਪੈਸਾ ਕਮਾਓ, ਦੁਬਦਾ ਕਰੋ। ਉਹ ਕੀ ਕਹਿੰਦੇ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ। ਗੁਰੂ ਕਹਿੰਦਾ ਇਹ ਕੰਮ ਹੈ ਬੰਦਿਆਂ ਵਾਲਾ। ਕਿਉਂ? ਕਿਉਂਕਿ ਮਾਨਸ ਜਨਮ ਜਿਹੜਾ ਪ੍ਰਾਪਤ ਹੋਇਆ ਉਹ ਚਿਰੰਕਾਲ ਪਾਈ ਦੁਰਲਭ ਦੇ, ਬਹੁਤ ਲੰਬੇ ਸਮੇਂ ਬਾਅਦ ਪ੍ਰਾਪਤ ਹੋਇਆ।